ਰਣਜੀਤ ਸਾਗਰ ਡੈਮ ਤੋਂ ਜਿਹੜਾ ਪਾਣੀ ਆਉਂਦਾ ਹੈਗਾ, ਉਹਦੇ ਨਾਲ ਹੀ ਅਸੀਂ ਸਾਰੇ ਸਿਸਟਮ ਨੂੰ ਫੀਡ ਕਰਦੇ ਹਾਂ। ਕਾਫੀ ਸਾਰੇ ਵਾਟਰ ਕੋਰਸ ਪਿਛਲੇ 2 ਸਾਲਾਂ 'ਚ ਅਸੀਂ ਰਿਸਟੋਰ ਕਰਵਾਏ ਸੀਗੇ ਅਤੇ ਇਸ ਸਾਲ ਵੀ ਅਸੀਂ ਕਾਫੀ ਸਾਰਾ ਪਾਣੀ ਛੱਡਿਆ ਹੈਗਾ। ਨਹਿਰਾਂ ਤਕਰੀਬਨ ਸਾਡੀਆਂ ਫੁੱਲ ਕਪੈਸਿਟੀ ਚੱਲੀਆਂ ਨੇ, ਸਾਰੀਆਂ ਟੇਲਾਂ 'ਤੇ ਸਾਡਾ ਪਾਣੀ ਜਾ ਰਿਹਾ ਅਤੇ ਕਿਸਾਨ ਪਾਣੀ ਯੂਜ਼ ਕਰ ਰਹੇ ਨੇ।
ਇਹ ਖਾਲ ਪਹਿਲਾਂ ਕੱਚਾ ਸੀ। ਕੱਚੇ ਤੋਂ ਬਾਅਦ ਨਹਿਰ ਦੇ ਮਹਿਕਮੇ ਨੇ ਉਪਰਾਲੇ ਕਰਕੇ ਇਸ ਨੂੰ ਪੱਕਾ ਕਰ ਦਿੱਤਾ। ਇਸ ਦੇ ਨਾਲ ਸਾਡੇ ਜਿਹੜੇ ਖੇਤ ਨੇ, ਉਹਨਾਂ ਨੂੰ ਪਾਣੀ ਬਹੁਤ ਜ਼ਿਆਦਾ ਮਿਲ ਰਿਹਾ।
ਪੰਜਾਬ ਸਰਕਾਰ ਵੱਲੋਂ ਜਿਹੜੇ ਆ ਉਪਰਾਲੇ ਕੀਤੇ ਗਏ ਸੀਗੇ ਪਿਛਲੇ ਸਾਲ ਤੋਂ, ਜਿਹੜੀ ਮੇਰੀ ਸਬ ਡਿਵੀਜ਼ਨ ਦੇ ਵਿੱਚ ਜਿੰਨੀਆਂ ਨਹਿਰਾਂ ਹੈਗੀਆਂ ਉਹ ਕੱਚੀਆਂ ਤੋਂ ਪੱਕੀ ਕਰ ਦਿੱਤੀ ਗਈ, ਜਿਹਦੇ ਵਿੱਚ ਵੀ ਵੱਡੀਆਂ ਨਹਿਰਾਂ ਜਿਹੜੀਆਂ ਹੈਗੀਆਂ ਉਹਦੇ ਬੈੱਡ ਜਿਹੜੇ ਕੱਚੇ ਰੱਖੇ ਗਏ ਨੇ ਤਾਂ ਕਿ ਉਹ ਜ਼ਮੀਨੀ ਪਾਣੀ ਵੀ ਰਿਚਾਰਜ ਹੋ ਸਕੇ।
ਸਾਨੂੰ ਪਾਣੀ ਸਰਕਾਰ ਦੇ ਰਹੀ ਆ, ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਭਰਾਵਾਂ ਨੂੰ ਬੇਨਤੀ ਇਹੋ ਜੀ, ਸਾਰੇ ਆਪੋ ਆਪਣੇ ਖਾਲ ਪਾ ਕੇ ਐਂਡ ਤੱਕ ਪਾਣੀ ਖੜੋ ਜੀ, ਪਾਣੀ ਬਹੁਤ ਆਉਣ ਡਿਆ।
ਇੱਥੇ ਲੋਕ ਇਹ ਕਹਿ ਰਹੇ ਨੇ ਜੀ 35 ਸਾਲ ਬਾਅਦ ਪਾਣੀ ਆਇਆ ਸਾਡੇ, ਅਸੀਂ ਪਾਣੀ ਇਸ ਕੱਸੀ 'ਚ ਦੇਖਿਆ। ਬਿਜਲੀ ਬਚੂਗੀ, ਥੱਲੇ ਵਾਲਾ ਪਾਣੀ ਬਚੂਗਾ।
ਫਰੀਦਕੋਟ ਪੁਲਿਸ ਦੇ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਤਹਿਤ ਨਸ਼ਾ ਤਸਕਰਾਂ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਤਹਿਤ ਫਰੀਦਕੋਟ ਪੁਲਿਸ ਦੇ ਵੱਲੋਂ ਵੱਖ-ਵੱਖ ਜਗ੍ਹਾ ਤੇ ਨਾਕਾਬੰਦੀ ਦੌਰਾਨ ਚੈਕਿੰਗ ਕੀਤੀ ਗਈ। ਇਸੇ ਦੌਰਾਨ ਨਾਕੇ ਤੇ ਇੱਕ ਕਾਰ ਨੂੰ ਸ਼ੱਕ ਦੇ ਆਧਾਰ ਦੇ ਉੱਤੇ ਰੋਕਿਆ ਤੇ ਉਸ ਦੀ ਚੈਕਿੰਗ ਕੀਤੀ ਗਈ ਹੈ, ਤਾਂ ਉਸ ਵਿੱਚ ਇੱਕ ਵਿਅਕਤੀ ਦੇ ਕੋਲੋਂ 100 ਗ੍ਰਾਮ ਹੈਰੋਇਨ ਅਤੇ 50 ਗ੍ਰਾਮ ਅਫੀਮ ਬਰਾਮਦ ਹੋਈ ਹੈ। ਮੌਕੇ ਤੇ ਪੁਲਿਸ ਨੇ ਉਸ ਨੂੰ ਕਾਬੂ ਕਰਕੇ ਕਾਰ ਜਿਹੜੀ ਹੈ i20, ਉਸ ਨੂੰ ਵੀ ਕਬਜ਼ੇ ਦੇ ਵਿੱਚ ਲੈ ਲਿਆ। ਡੀਐਸਪੀ ਤਰਲੋਚਨ ਸਿੰਘ ਦੇ ਵੱਲੋਂ ਪੂਰੀ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਗ੍ਰਿਫਤਾਰ ਦੋਸ਼ੀ ਦੀ ਪਹਿਚਾਣ ਮਲਕ ਸਿੰਘ ਪੁੱਤਰ ਲਛਮਣ ਸਿੰਘ ਦੇ ਵਜੋਂ ਹੋਈ ਹੈ, ਜੋ ਕਿ ਪਿੰਡ ਦੀਪ ਸਿੰਘ ਵਾਲਾ ਦਾ ਰਿਹਾਇਸ਼ੀ ਹੈ। ਪੁਲਿਸ ਪਾਰਟੀ ਦੇ ਵੱਲੋਂ ਦੋਸ਼ੀ ਪਾਸੋਂ 100 ਗ੍ਰਾਮ ਹੈਰੋਇਨ, 50 ਗ੍ਰਾਮ ਅਫੀਮ ਸਮੇਤ i20 car number DMLC ਬਰਾਮਦ ਕੀਤੀ ਗਈ ਹੈ। ਉਹਨਾਂ ਦੱਸਿਆ ਕਿ 9 ਨਵੰਬਰ ਨੂੰ ਸਹਾਇਕ ਥਾਣੇਦਾਰ ਤੇਜ ਸਿੰਘ, ਥਾਣਾ ਸਿਟੀ ਫਰੀਦਕੋਟ ਪੁਲਿਸ ਟੀਮ ਸਮੇਤ ਰੇਲਵੇ ਬ੍ਰਿਜ ਤਲਵੰਡੀ ਰੋਡ ਫਰੀਦਕੋਟ ਦੇ ਉੱਤੇ ਇਹ ਪੂਰੀ ਪਾਰਟੀ ਮੌਜੂਦ ਸੀ, ਤਾਂ ਕਾਊਂਟਰ ਇੰਟੈਲੀਜੈਂਸ ਫਰੀਦਕੋਟ ਵੱਲੋਂ ਦੱਸਿਆ ਕਿ ਇੱਕ ਵਿਅਕਤੀ ਮਲਕ ਸਿੰਘ, ਜੋ ਕਿ ਕੇਂਦਰੀ ਜੇਲ੍ਹ ਫਰੀਦਕੋਟ ਵਿਖੇ ਪੈਸਕੋ ਕਰਮਚਾਰੀ ਹੈ, ਜੋ ਜੇਲ੍ਹ ਦੇ ਵਿੱਚ ਨਸ਼ਾ ਸਪਲਾਈ ਕਰਦਾ ਹੈ, ਜੋ ਅੱਜ ਆਪਣੀ i20 ਕਾਰ ਦੇ ਉੱਤੇ ਸਵਾਰ ਹੋ ਕੇ ਫਰੀਦਕੋਟ ਨੂੰ ਆ ਰਿਹਾ ਹੈ, ਜਿਸ ਦੇ ਚਲਦੇ ਪੁਲਿਸ ਪਾਰਟੀ ਦੇ ਵੱਲੋਂ ਨਾਕੇਬੰਦੀ ਦੌਰਾਨ i20 ਕਾਰ ਜਿਹੜੀ ਹੈ ਉਸ ਨੂੰ ਘੇਰਿਆ ਗਿਆ ਔਰ ਜਿਸ ਨੂੰ ਵਰਦੀਧਾਰੀ ਮੁਲਾਜ਼ਮ ਚਲਾ ਰਿਹਾ ਸੀਗਾ ਔਰ ਗੱਡੀ ਰੋਕ ਕੇ ਜਦੋਂ ਤਲਾਸ਼ੀ ਲਈ ਕੀਤੀ ਗਈ ਤਾਂ ਉਸ ਤੋਂ ਇਹ ਸਭ ਕੁਝ ਬਰਾਮਦ ਹੋਇਆ ਹੈ। ਇਸ ਸੰਬੰਧੀ ਥਾਣਾ ਸਿਟੀ ਫਰੀਦਕੋਟ ਵਿਖੇ ਐਨਡੀਪੀਐਸ ਐਕਟ ਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਉਕਤ ਦੋਸ਼ੀ ਨੂੰ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ।
ਅਤੇ ਉਸ ਤੋਂ ਹੋਰ ਕੁਝ ਜਿਹੜਾ ਆ ਪਤਾ ਲੱਗ ਸਕੇ ਤਾਂ ਜੋ ਕਾਰਵਾਈ ਵੱਡੀ ਕੀਤੀ ਜਾਵੇ। ਫਿਲਹਾਲ ਇਹ ਪੂਰੀ ਕਾਰਵਾਈ ਤੋਂ ਪਤਾ ਲੱਗਦਾ ਹੈ ਕਿ ਸਰਕਾਰ ਨਸ਼ਿਆਂ ਦੇ ਵਿਰੁੱਧ ਬਿਲਕੁਲ ਸਖਤ ਹੈ ਤੇ ਉਹ ਕਿਸੇ ਵੀ ਤਰੀਕੇ ਦੀ ਕੁਤਾਹੀ ਜਿਹੜੀ ਹੈ ਨਹੀਂ ਵਰਤ ਰਹੀ।
ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ, ਉਸ ਵੱਲੋਂ ਕੱਲ ਸਾਡੇ ਫਰੀਦਕੋਟ ਪੁਲਿਸ ਨੂੰ ਉਸ ਟਾਈਮ ਬਹੁਤ ਵਧੀਆ ਇੱਕ ਕਾਮਯਾਬੀ ਹਾਸਲ ਹੋਈ, ਜਦੋਂ ਸਾਡਾ ਏਐਸਆਈ ਤੇਜ ਸਿੰਘ ਫਰੀਦਕੋਟ ਤਲਵੰਡੀ ਰੋਡ ਪੁਲ ਕੋਲ ਨਾਕਾਬੰਦੀ ਕੀਤੀ ਹੋਈ ਸੀ, ਤਾਂ ਕਾਊਂਟਰ ਇੰਟੈਲੀਜੈਂਸ ਦੀ ਟੀਮ ਉੱਥੇ ਇਕੱਠੇ ਹੋ ਕੇ ਇੱਕ ਇਨਫੋਰਮੇਸ਼ਨ ਇਕੱਠੀ ਸਾਂਝੀ ਹੁੰਦੀ ਹੈ, ਇਹ ਜਿਸ ਦੇ ਵਿੱਚ ਇੱਕ ਮਲਕ ਸਿੰਘ ਵਾਸੀ ਦੀਪ ਸਿੰਘ ਵਾਲਾ, ਜੋ ਜੇਲ੍ਹ ਵਿੱਚ ਪੈਸਕੋ ਕੰਪਨੀ ਇੱਕ ਹੈਗੀ ਹੈ, ਪਿਛਲੇ 2 ਸਾਲਾਂ ਤੋਂ ਜੇਲ੍ਹ ਵਿੱਚ ਡਿਊਟੀ ਤੇ ਤੈਨਾਤ ਸੀ। ਤਾਂ ਇੱਕ ਇਨਫੋਰਮੇਸ਼ਨ ਸ਼ੇਅਰ ਕੀਤੀ ਜਾਂਦੀ ਹੈ ਵੀ ਇਹ ਅੱਜ ਜਿਹੜੇ ਕਾਫੀ ਮਾਤਰਾ ਦੇ ਵਿੱਚ ਹੈਰੋਇਨ ਲੈ ਕੇ ਜੇਲ੍ਹ ਨੂੰ ਜਾ ਰਿਹਾ ਤੇ ਇਸ ਨੂੰ ਜੇ ਮੌਕੇ ਤੇ ਰਾਉਂਡ ਅਪ ਕੀਤਾ ਜਾਏ ਤਾਂ ਇਸ ਤੋਂ ਹੈਰੋਇਨ ਬਰਾਮਦ ਹੋ ਸਕਦੀ ਹੈ। ਤਾਂ ਜਦੋਂ ਇਸ ਨੂੰ ਰਾਉਂਡ ਅਪ ਕਰਕੇ ਇਸ ਦੀ ਕਾਰ ਦੀ ਤਲਾਸ਼ੀ ਕੀਤੀ ਗਈ ਤਾਂ ਇਸ ਤੋਂ 100 ਗ੍ਰਾਮ ਹੈਰੋਇਨ, 50 ਗ੍ਰਾਮ ਅਫੀਮ ਤੇ ਇੱਕ i20 ਕਾਰ ਜਿਹੜੀ ਇਸ ਤੋਂ ਉੱਥੇ ਮੌਕੇ ਤੇ ਬਰਾਮਦ ਕੀਤੀ ਗਈ ਹੈ। ਤੇ ਇਸ ਦੇ ਵਿੱਚ ਇਹ ਦੱਸਣਯੋਗ ਹੈ ਵੀ ਇਹ ਪਿਛਲੇ 1.5-2 ਸਾਲਾਂ ਦੇ ਵਿੱਚ ਜੇਲ੍ਹ ਡਿਪਾਰਟਮੈਂਟ ਵਿੱਚ ਬਤੌਰ ਪੈਸਕੋ ਕੰਪਨੀ ਵੱਲੋਂ ਤੈਨਾਤ ਹੈ ਤੇ ਜਿਹੜਾ ਇਹ ਐਕਸ ਸਰਵਿਸਮੈਨ ਪਹਿਲਾਂ ਫੌਜ ਚੋਂ ਰਿਟਾਇਰ ਹੋ ਕੇ ਦੁਬਾਰਾ ਇਹ ਪੈਸਕੋ ਕੰਪਨੀ ਥਰੂ ਜਿਹੜਾ ਜੇਲ੍ਹ ਦੇ ਵਿੱਚ ਡਿਊਟੀ ਤੇ ਸੀ। ਤੇ ਹੁਣ ਇਸ ਨੂੰ ਅੱਜ ਮਾਨਯੋਗ ਕੋਰਟ ਦੇ ਵਿੱਚ ਅਸੀਂ ਪੇਸ਼ ਕਰ ਰਹੇ ਹਾਂ ਤੇ ਇਸ ਦਾ ਰਿਮਾਂਡ ਲੈ ਕੇ ਇਸ ਤੋਂ ਸਖਤੀ ਨਾਲ ਪੁੱਛਗਿੱਛ ਕਰਾਂਗੇ ਕਿ ਇਹ ਕਿਸ ਤੋਂ ਹੈਰੋਇਨ ਲੈ ਕੇ ਆਇਆ ਸੀ ਤੇ ਅੱਗੇ ਜੇਲ੍ਹ ਦੇ ਵਿੱਚ ਇਹਦਾ ਕੀ ਨੈਟਵਰਕ ਹੈ, ਕਿਸ ਦੇ ਕਹਿਣ ਤੇ ਇਹ ਸਪਲਾਈ ਕਰਦਾ ਹੈ ਤੇ ਅੰਦਰ ਕਿਹਨੂੰ ਸਪਲਾਈ ਕਰਦਾ, ਤੇ ਉਹਨਾਂ ਨੂੰ ਅਸੀਂ ਨੋਮੀਨੇਟ ਕਰਕੇ ਜੇਲ੍ਹ ਚੋਂ ਲੈ ਕੇ ਆਵਾਂਗੇ ਤੇ ਜਿਹੜੀ ਸਖਤੀ ਨਾਲ ਪੁੱਛਗਿੱਛ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਕਰਨੀ।
ਕਿਸ ਅਹੁਦੇ ਤੇ ਸੀ ਸਰ ਇਹ ਜੇਲ੍ਹ ਦੇ ਵਿੱਚ?
ਇਹ ਕਾਂਸਟੇਬਲ ਸੀ। ਇਹ ਜਿਵੇਂ ਪੈਸਕੋ ਕੰਪਨੀ ਵੱਲੋਂ ਇਹਨਾਂ ਨੂੰ ਭਰਤੀ ਕੀਤਾ ਗਿਆ ਹੈ ਪ੍ਰਾਈਵੇਟ ਤੌਰ ਤੇ, ਜਿਹੜੀ ਹੁੰਦੀ ਹੈ ਰੈਗੂਲਰ ਪੋਸਟ ਨਹੀਂ ਹੁੰਦੀ। ਪੈਸਕੋ ਕੰਪਨੀ ਦੇ ਜਿਹੜੇ ਸਿਕਿਉਰਿਟੀ, ਬਤੌਰ ਸਿਕਿਉਰਿਟੀ ਇਹਨਾਂ ਰੱਖਿਆ ਤੇ ਇਹ ਹੁਣ ਅੱਗੇ ਸਾਡੀ ਇਨਵੈਸਟੀਗੇਸ਼ਨ ਚ ਆਏਗਾ ਵੀ ਇਹ ਅੰਦਰ ਕਿਵੇਂ ਸਪਲਾਈ ਕਰਦੇ, ਕਿ ਇਹਦੀ ਜੇਲ੍ਹ ਦੇ ਅੰਦਰ ਡਿਊਟੀ ਸੀ ਜਾਂ ਬਾਹਰ ਸੀ, ਇਹ ਇਹਨੇ ਅੰਦਰ ਕਿਸ ਤਰ੍ਹਾਂ ਇਹ ਤੇ ਇਸ ਤੋਂ ਪਹਿਲਾਂ ਕਿੰਨੀ ਵਾਰੀ ਇਹ ਇਸ ਚੀਜ਼ ਨੂੰ ਪਹਿਲਾਂ ਰਿਪੀਟ ਕਰ ਚੁੱਕਾ ਹੈ। ਇਹ ਇੱਕ ਹੁਣ ਇਸ ਨੂੰ ਪੁੱਛਗਿੱਛ ਦਾ ਇੱਕ ਪਾਰਟ ਹੈ ਤੇ ਰਿਮਾਂਡ ਦੌਰਾਨ ਇਹ ਤੋਂ ਪੁੱਛਗਿੱਛ ਕੀਤੀ ਜਾਏਗੀ।
ਇਹ ਸਾਹਮਣੇ ਆਇਆ ਕਿ ਕੈਦੀ ਵੀ ਇਹਨਾਂ ਨਾਲ ਸੰਪਰਕ ਜਿਹੜੇ ਹੈਗੇ ਆ।
ਬਿਲਕੁਲ, ਜੇ ਇਹਨੇ ਜੇਲ੍ਹ ਦੇ ਅੰਦਰ ਸਪਲਾਈ ਕਰਨੀ ਤਾਂ ਨੈਚੁਰਲ ਵੀ ਉਹ ਅੰਦਰ ਇਹਦਾ ਨੈਟਵਰਕ ਹੋਏਗਾ ਤੇ ਉਹ ਅਸੀਂ ਰਿਮਾਂਡ ਦੌਰਾਨ ਜਿਹੜਾ ਉਹਨਾਂ ਨੂੰ ਜੇ ਜਿਹੜਾ ਵੀ ਇਹਦਾ ਨੈਟਵਰਕ ਅੰਦਰ ਹੋਏਗਾ ਤੇ ਉਹਨੂੰ ਨੋਮੀਨੇਟ ਕਰਾਂਗੇ ਤੇ ਉਹ ਸਾਰਾ ਨੈਟਵਰਕ ਬ੍ਰੇਕ ਕਰਾਂਗੇ, ਅੰਦਰਲਾ ਵੀ ਨੈਟਵਰਕ ਤੇ ਬਾਹਰਲਾ ਵੀ, ਜਿਹੜੇ ਬਾਹਰੋਂ ਜਿੱਥੋਂ ਇਹ ਸਪਲਾਈ।
ਲੈ ਕੇ
ਸਰ, ਇੱਕ ਦੇਖਣ ਦੇ ਵਿੱਚ ਆ ਰਿਹਾ ਲਗਾਤਾਰ ਹੀ ਜਿਹੜੇ ਹੈਗੇ ਆ ਨਸ਼ੀਲਾ ਪਦਾਰਥ ਮਿਲਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਜੇਲ੍ਹ ਦੇ ਵਿੱਚੋਂ, ਉਹ ਕੀਤੀ ਜਾ ਰਹੀ ਹੈ?
ਆਇਆ। ਦੇਖੋ, ਜੇਲ੍ਹ ਡਿਪਾਰਟਮੈਂਟ ਵੱਲੋਂ ਵੀ ਲਗਾਤਾਰ ਤਾਂ ਇਹਦੇ ਤੇ ਜੇਲ੍ਹ ਦੇ ਵਿੱਚ ਸਰਚ ਕੀਤੀ ਜਾਂਦੀ ਹੈ। ਜਿਹੜੀ ਸਾਡੀ ਪੁਲਿਸ ਨੂੰ ਨਾਲ ਲੈ ਕੇ ਕਈ ਵਾਰ ਸਰਚ ਆਪਰੇਸ਼ਨ ਚਲਾਏ ਜਾਂਦੇ ਨੇ, ਬਟ ਫਿਰ ਵੀ ਜਿਹੜਾ ਜੇਲ੍ਹ ਦੇ ਵਿੱਚ ਇਹਨਾਂ ਆਪਣੇ ਤਰੀਕੇ ਨਾਲ ਜਿਹੜੇ ਇਹ ਲੋਕ ਹੁੰਦੇ ਨੇ ਜਾਂ ਕੋਈ ਕੈਦੀ ਨੇ, ਕੋਈ ਨਾ ਕੋਈ ਅਟੈਂਪਟ ਕਰਦੇ ਨੇ, ਕਿਸ ਤਰ੍ਹਾਂ ਦਿਮਾਗ ਲਾਉਂਦੇ ਨੇ ਵੀ ਕਿਸ ਤਰ੍ਹਾਂ ਅਸੀਂ ਇਹਨੂੰ ਅੰਦਰ ਸਾਂ। ਜਿਸ ਤਰ੍ਹਾਂ ਇਹ ਹੁਣ ਜਿਹਨੂੰ ਆਪਾਂ ਕਹਿੰਦੇ ਬਲੈਕ ਸ਼ੀਪ, ਸਾਡੇ ਜਿਹੜੀ ਪੈਸਕੋ ਕੰਪਨੀ ਦਾ ਹੀ ਇਹ ਮੁਲਾਜ਼ਮ ਆਪ ਹੀ ਇਸ ਚੀਜ਼ ਨੂੰ ਸਪਲਾਈ ਕਰ ਰਿਹਾ ਸੀ ਤੇ ਇਹ ਬੜੀ ਮਾੜੀ ਗੱਲ।
ਫਿਲਹਾਲ ਇਹ ਇਕੱਲਾ ਹੀ ਹੈ ਸਰ ਕਿ ਇਹਦੇ ਨਾਲ ਹੋਰ ਵੀ ਕੋਈ ਹੋ ਸਕਦਾ ਹੈ?
ਨਹੀਂ, ਦੇਖੋ, ਇਹ ਹੁਣ ਅੱਜ ਇਹਨਾਂ ਨੂੰ ਅਸੀਂ ਪੇਸ਼ ਕਰ ਰਹੇ ਹਾਂ, ਰਿਮਾਂਡ ਤੇ ਲੈ ਕੇ ਇਹਨੂੰ ਪੁੱਛਗਿੱਛ ਕਰਾਂਗੇ ਵੀ ਇਹਦਾ ਪ੍ਰੋਪਰ ਇਹਦਾ ਜਿਹੜਾ ਨੈਟਵਰਕ ਹੈ ਬ੍ਰੇਕ ਕਰਾਂਗੇ ਤੇ ਜਿਹੜਾ ਬੈਕਵਰਡ ਫਾਰਵਰਡ ਜਿਹਨੂੰ ਕਹਿ ਦਿੰਦੇ ਆ, ਜਿਹੜਾ ਇਹਨੇ ਅੰਦਰ ਸਪਲਾਈ ਕਰਨ ਵਾਲੇ ਤੇ ਜਿਹੜੇ ਬਾਹਰੋਂ ਕਿੱਥੋਂ ਸਪਲਾਈ ਹੋਈ, ਉਸ ਨੂੰ ਅਸੀਂ ਬ੍ਰੇਕ ਕਰਾਂਗੇ। ਕੋਲ ਇਹਨੇ ਉਸ ਟਾਈਮ ਵਰਦੀ ਪਾਈ ਹੋਈ ਸੀ ਜਦੋਂ ਇਹਨੂੰ ਅਧਿਕਾਰ ਤੇ ਆ ਰਿਹਾ ਸੀ। ਇਹਨੂੰ ਡਿਊਟੀ ਤੋਂ ਜਾਣ ਟਾਈਮ ਇਹਨੂੰ।